ਹਾਂਜੀ, ਇਹ ਸਾਡੇ ਮੱਘਰ ਸਿੰਘ ਸੇਵਾਦਾਰ ਕੋਆਪਰੇਟ ਸੁਸਾਇਟੀ ਦੇ, ਕਿਉਂ ਕੋਆਪਰੇਟ ਸੁਸਾਇਟੀ 'ਚ ਤਾਂ ਇਹਨਾਂ ਨੇ ਸੇਵਾ ਸਾਰਿਆਂ ਨੇ ਵਧੀਆ ਰਲ ਮਿਲ ਕੇ ਕਰਤੀ। ਤੇ ਹੁਣ ਇਹ ਦੋਦੜਾ ਸਾਹਿਬ ਵਾਲਿਆਂ ਦੀਆਂ ਕੁਲਫੀਆਂ ਵੇਚਦੇ ਨੇ ਜੀ, ਵਧੀਆ ਐਨ ਆਈਸਕ੍ਰੀਮ। ਆ ਦੇਖੋ, ਕਿਸੇ ਵੀਰ ਨੂੰ ਕੁਲਫੀ ਵਧੀਆ ਖੋਏ ਵਾਲੀ ਕੁਲਫੀ ਦੀ ਜ਼ਰੂਰਤ ਹੋਵੇ ਤਾਂ ਆਪਣਾ ਮੱਘਰ ਸਿੰਘ ਸੇਵਾਦਾਰ ਇਹ ਸੇਵਾ ਕਰ ਰਹੇ ਨੇ ਕੁਲਫੀਆਂ ਦੀ। ਤੇ ਵੱਧ ਤੋਂ ਵੱਧ ਤੋਂ ਕੁਲਫੀ ਖਰੀਦੋ ਕਿ ਵਧੀਆ ਕੁਲਫੀ ਆ, ਮਜ਼ੇਦਾਰ ਆਈਸਕ੍ਰੀਮ ਖੋਏ ਵਾਲੀ ਤੇ ਸਾਰੇ ਪ੍ਰਕਾਰ ਦੀਆਂ ਕੁਲਫੀਆਂ ਨੇ। ਕੁਲਫੀ ਵਾਲਿਆਂ ਦਾ ਨੰਬਰ ਆ ਜੀ, ਨੋਟ ਕਰੋ। ਤੇ ਏਸੀ ਲੱਗਿਆ ਵਿੱਚ, ਨਾਲ ਦੀ ਨਾਲ ਬਰਫ਼ ਚੱਲਦੀ ਆ। ਹਾਂ ਵੀ ਮੱਘਰ, ਵਧੀਆ ਚੱਲਦਾ ਕਾਰੋਬਾਰ?
ਹਾਂਜੀ। ਹਾਂ ਜੀ ਹਾਂ, ਬਹੁਤ ਵਧੀਆ।
ਅੱਛਾ।
ਕਿਉਂਕਿ ਵਧੀਆ ਚੀਜ਼ ਘਰੇ ਬਣਾਉਂਦੇ ਨੇ ਜੀ।
ਠੀਕ ਆ। ਦਿਹਾੜੀ ਪੈ ਜਾਂਦੀ ਆ?
ਹਾਂਜੀ।
ਦਿਹਾੜੀ ਪੈ ਜਾਂਦੀ ਆ?
ਪੈਂਦੀ ਜੀ, ਵਧੀਆ।
ਅੱਛਾ ਅੱਛਾ, ਚਲੋ ਵਧੀਆ।
ਆਪਾਂ ਤਾਂ ਮਿਹਨਤ ਹੈ, ਜਿੰਨੀ ਕਰਾਂਗੇ ਉਨੀ ਫਲ ਮਿਲੂਗਾ।
ਠੀਕ ਆ। ਨਹੀਂ ਨਹੀਂ, ਠੀਕ ਆ, ਫਿਰ ਤਾਂ ਕਿਰਤ ਕਰਨੀ ਓ ਪੈਂਦੀ ਆ, ਕਿਰਤ ਕਰਕੇ ਹੀ ਬੱਚੇ ਪਾਲੇ ਜਾਂਦੇ ਨੇ। ਤੇ ਵੱਧ ਤੋਂ ਵੱਧ ਮੱਘਰ ਤੋਂ ਭਰਾਵੋ ਕੁਲਫੀ ਖਰੀਦਿਆ ਕਰੋ ਦੋਦੜਾ ਸਾਹਿਬ ਵਾਲਿਆਂ ਦੀ। ਤੇ ਵਧੀਆ ਆਪਣੇ ਪਿੰਡਾਂ ਦੇ ਵਿੱਚੋਂ ਦੁੱਧ ਜਾਂਦਾ ਉਸ ਦੀ।